ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਪੂਰੇ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਉਣ ਕਰਕੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੜ੍ਹ ਜਿਹੜੇ ਆ ਉਹ ਆਏ ਨੇ, ਜਿਹਦੇ ਕਰਕੇ ਪਰਿਵਾਰਾਂ ਦੇ ਵਿੱਚ ਬਹੁਤ ਹੀ ਇਸ ਸਮੇਂ ਪਰੇਸ਼ਾਨੀ ਦਾ ਦੌਰ ਜਿਹੜਾ ਚੱਲ ਰਿਹਾ ਹੈ। ਸੋ ਆਓ ਅਸੀਂ ਰਲ ਮਿਲ ਕੇ ਉਹਨਾਂ ਪਰਿਵਾਰਾਂ ਲਈ ਅਰਦਾਸ ਕਰੀਏ ਤਾਂ ਕਿ ਸਾਰੇ ਆਪੋ ਆਪਣੀ ਜਗ੍ਹਾ 'ਤੇ ਸੁਰੱਖਿਅਤ ਰਹਿਣ। ਬਹੁਤ ਹੀ ਦੁਖਦਾਇਕ ਸਮਾਂ ਚੱਲ ਰਿਹਾ ਹੈ। ਘਰਾਂ ਦੇ ਘਰ ਜਿਹੜੇ ਆ ਉਹ ਢੱਠ ਰਹੇ ਨੇ। ਲੋਕ ਕੋਠਿਆਂ 'ਤੇ ਚੜ੍ਹ ਕੇ ਗੁਜ਼ਾਰਾ ਕਰ ਰਹੇ ਨੇ, ਆਪਣਾ ਸਾਰੇ ਦਾ ਸਾਰਾ ਦਾਣਾ ਪਾਣੀ ਲੈ ਕੇ ਆਪਣੇ ਕੋਠਿਆਂ ਦੇ ਉੱਤੇ ਚੜ੍ਹ ਕੇ, ਅਤੇ ਉਹ ਉਡੀਕ ਕਰ ਰਹੇ ਨੇ ਵੀ ਕਦੋਂ ਪਾਣੀ ਦਾ ਜਿਹੜਾ ਲੈਵਲ ਆ ਉਹ ਥੱਲੇ ਹੁੰਦਾ ਆ ਅਤੇ ਕਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਪਰਿਵਾਰਾਂ ਦੇ ਨਾਲ ਰਲ ਕੇ ਬੈਠਾਂਗੇ। ਡੰਗਰ ਪਸ਼ੂ ਜਿਹੜੇ ਆ ਉਹ ਲੋਕ ਜਿਹੜੇ ਆ, ਕਈ ਜਿਹੜੇ ਸਿਆਣੇ ਸਮਝਦਾਰ ਨੇ ਉਹ ਉਹਨਾਂ ਦੇ ਰੱਸੇ ਖੋਲ੍ਹ ਰਹੇ ਨੇ, ਪਰ ਕਈ ਅਜ ਜਗ੍ਹਾ 'ਤੇ ਅਜਿਹਾ ਵੇਖਣ ਨੂੰ ਮਿਲਦਾ ਆ ਵੀ ਪਸ਼ੂਆਂ ਦੇ ਡੰਗਰਾਂ ਦੇ ਰੱਸੇ ਵੀ ਨਹੀਂ ਖੋਲ੍ਹੇ ਅਤੇ ਵਿਚਾਰੇ ਉੱਥੇ ਹੀ ਪਾਣੀ ਦੇ ਵਿੱਚ ਹੀ ਤੜਫ ਤੜਫ ਕੇ ਮਰਨ ਵਾਲੇ ਹਾਲਾਤ ਪੈਦਾ ਹੋਏ ਆ। ਬਹੁਤ ਹੀ ਦੁਖਦਾਇਕ ਸਮਾਂ ਪੂਰੇ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਉਣ ਕਰਕੇ ਸਾਰਾ ਸਾਰੇ ਪੰਜਾਬ ਦੇ ਵਿੱਚ ਇੱਕ ਦੁੱਖ ਦੀ ਲਹਿਰ ਚੱਲ ਰਹੀ ਆ। ਸੋ ਅਸੀਂ ਸਾਰੇ ਭੈਣ ਭਰਾ ਉਹ ਰਲ ਮਿਲ ਕੇ ਅਰਦਾਸ ਕਰੀਏ ਕਿ ਜਿੱਥੇ ਜਿੱਥੇ ਵੀ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਸਾਡੇ ਭੈਣ ਭਰਾਵਾਂ ਨੂੰ, ਉੱਥੇ ਉੱਥੇ ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਦੀ ਇਸ ਮੁਸ਼ਕਲ ਘੜੀ ਦੇ ਵਿੱਚ ਉਹਨਾਂ ਦਾ ਸਾਥ ਦੇਵੇ। ਵਾਹਿਗੁਰੂ ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਇਸ ਮੁਸ਼ਕਲ ਘੜੀ ਦੇ ਵਿੱਚੋਂ ਜਲਦੀ ਬਾਹਰ ਨਿਕਲਣ ਅਤੇ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਰਹਿਣ। ਵੇਖੋ, ਪੂਰੇ ਪੰਜਾਬ ਦੇ ਵਿੱਚ ਫਸਲਾਂ ਜਿੱਥੇ ਜਿੱਥੇ ਹੜ੍ਹ ਆਏ ਨੇ, ਫਸਲਾਂ ਖਰਾਬ ਹੋ ਗਈਆਂ, ਡੰਗਰ ਵੱਛਾ ਜਿਹੜਾ ਉਹ ਰੁੜ ਗਿਆ ਪਾਣੀ ਦੇ ਵਿੱਚ, ਘਰਾਂ ਦੇ ਵਿੱਚ ਜੀਅ ਜਿਹੜੇ ਆ ਅੱਖਾਂ ਦੇ ਸਾਹਮਣੇ ਉਹ ਰੁੜ ਗਏ, ਪਾਣੀ ਦੀ ਪਾਣੀ ਦੀ ਮਾਰ ਹੇਠ ਆ ਗਏ, ਘਰ ਢੱਠ ਗਏ, ਲੋਕ ਘਰੋਂ ਬੇਘਰ ਹੋ ਗਏ, ਮਾਵਾਂ ਕਿਤੇ ਨੇ, ਬੱਚੇ ਕਿਤੇ ਨੇ, ਬਜ਼ੁਰਗ ਕਿਤੇ ਨੇ, ਪਤਾ ਹੀ ਨਹੀਂ ਕੀ ਹਾਲਾਤ ਜਿਹੜੇ ਆ ਉਹ ਪੈਦਾ ਹੋਏ ਨੇ। ਸੋ ਇਹ ਸਮਾਂ ਆ ਇੱਕ ਦੂਜੇ ਦੀ ਮਦਦ ਕਰਨ ਦਾ। ਜਿੱਥੇ ਜਿੱਥੇ ਵੀ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ, ਕੋਈ ਸੱਜਣ ਮਿੱਤਰ ਬੈਠਾ ਆ, ਉਹ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਫਸੇ ਆ ਹੜ੍ਹਾਂ ਦੇ ਵਿੱਚ, ਉਹਨਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਅੱਗੇ ਆਵੇ ਤਾਂ ਕਿ ਇਸ ਮੁਸ਼ਕਲ ਘੜੀ ਦੇ ਵਿੱਚ ਅਸੀਂ ਆਪਣੇ ਇੱਕ ਭਾਈਚਾਰਕ ਸਾਂਝ ਜਿਹੜੀ ਆ ਸਾਡੇ ਵਿੱਚ ਬਿਨਾਂ ਕਿਸੇ ਜਾਤ ਪਾਤ ਤੋਂ, ਬਿਨਾਂ ਕਿਸੇ ਵਰਗ ਦੀ ਪਛਾਣ, ਹਰ ਇੱਕ ਜਿਹੜਾ ਇੱਕ ਭਾਈਚਾਰੇ ਦੀ ਤਰ੍ਹਾਂ, ਭਾਈਚਾਰਕ ਸਾਂਝ ਦੀ ਤਰ੍ਹਾਂ ਅੱਗੇ ਵੱਧ ਕੇ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਸਾਰੇ ਆਪਾਂ ਇਕੱਠੇ ਹੋ ਕੇ, ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਇਸ ਇਹ ਜਿਹੜਾ ਐਡਾ ਵੱਡਾ ਤੂਫਾਨ ਆਇਆ ਆ ਪੰਜਾਬ ਦੇ ਵਿੱਚ, ਉਹਦਾ ਮੁਕਾਬਲਾ ਕਰ ਸਕੀਏ। ਹਿੰਮਤ ਵਧਾਈਏ ਆਪਣੇ ਭੈਣ ਭਰਾਵਾਂ ਦੀ, ਆਪਣੇ ਰਿਸ਼ਤੇਦਾਰਾਂ ਦੀ, ਸੱਜਣਾ ਮਿੱਤਰਾਂ ਦੀ, ਲੋਕਾਂ ਦੀ। ਬੇਸ਼ੱਕ ਸਾਡੇ ਉਹ ਕੁਛ ਵੀ ਨਹੀਂ ਲੱਗਦੇ, ਪਰ ਫਿਰ ਵੀ ਇੱਕ ਹਮਦਰਦੀ ਆ ਦਿਲ ਦੇ ਵਿੱਚ, ਇੱਕ ਦੁੱਖ ਆ ਉਹਨਾਂ ਪ੍ਰਤੀ ਵੀ ਇਹ ਬਹੁਤ ਹੀ ਮਾੜਾ ਸਮਾਂ ਚੱਲ ਰਿਹਾ। ਘਰ ਦੇ ਵਿੱਚ ਇੱਕ ਚੀਜ਼ ਟੁੱਟ ਜਾਵੇ ਤੇ ਉਹਦੇ ਲਈ ਇੰਨਾ ਦੁੱਖ ਹੁੰਦਾ ਅਤੇ ਲੋਕਾਂ ਦੇ ਘਰ ਟੁੱਟ ਗਏ ਆ, ਘਰਾਂ ਦੇ ਘਰ ਘਰ ਹੀ ਰੁੜ ਗਏ ਆ, ਘਰਾਂ ਦਾ ਸਮਾਨ, ਕੀਮਤੀ ਸਮਾਨ, ਜ਼ਿੰਦਗੀ ਦੇ ਵਿੱਚ ਜਿਹੜੇ ਉਹਨਾਂ ਵਿਚਾਰਿਆਂ ਨੇ ਰੋਲ ਕੇ ਆਪਣੀ ਡਿਗਰੀਆਂ ਲਈਆਂ, ਕਾਗਜ਼ ਪੱਤਰ, ਪਤਾ ਹੀ ਨਹੀਂ ਉਹ ਕਿੱਥੇ ਦੇ ਕਿੱਥੇ ਪਾਣੀ ਦੇ ਵਿੱਚ, ਪਾਣੀ ਦੀ ਮਾਰ ਹੇਠ ਆ ਗਏ। ਲੋਕ ਜਿਹੜੇ ਆ ਉਹ ਪਾਣੀ ਦੀ ਮਾਰ ਹੇਠ ਆ ਕੇ ਆਪਣੇ ਜੀਅ ਆਪਣੇ ਸਾਹਮਣੇ ਮਰ ਮੁੱਕ ਗਏ, ਆਪਣੇ ਡੰਗਰ ਵੱਛਾ ਸਾਹਮਣੇ ਰੁੜਦਾ ਜਾ ਰਿਹਾ, ਫਸਲਾਂ ਸਾਹਮਣੇ ਤਬਾਹ ਹੋ ਗਈਆਂ। ਇਸ ਤੋਂ ਵੱਡੀ ਆਫਤ, ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਆ? ਸੋ ਇਹ ਸਮਾਂ ਆ ਆਪਣੇ ਲੋਕਾਂ ਦੇ ਨਾਲ ਖਲੋਣ ਦਾ। ਅਤੇ ਜਿੱਥੇ ਜਿੱਥੇ ਵੀ ਮੇਰੇ ਭੈਣ ਭਰਾ ਨੇ, ਜਿੱਥੇ ਜਿੱਥੇ ਵੀ ਸਾਡੀ ਜਥੇਬੰਦੀ ਕੰਮ ਕਰਦੀ ਆ, ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਵੀ ਜਿੱਥੇ ਜਿੱਥੇ ਵੀ ਤੁਹਾਡੇ ਬੇਸ਼ੱਕ ਇਫੈਕਟਡ ਏਰੀਆਜ਼ ਹੈ, ਬੇਸ਼ੱਕ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਆ, ਕੋਈ ਨਾਤਾ ਉੱਥੇ ਹੈਗਾ ਜਾਂ ਨਹੀਂ ਹੈਗਾ, ਇੱਕ ਲੋਕ ਜਿਹੜਾ ਲੋਕਚਾਰ ਲੋ ਲੋਕਾਚਾਰੀ ਲਈ, ਇੱਕ ਭਾਈਚਾਰਕ ਸਾਂਝ ਲਈ, ਇੱਕ ਜਿਹੜੇ ਆਪਣੇ ਸਭ ਤੋਂ ਵੱਡਾ ਰਿਸ਼ਤਾ ਨਾਤਾ ਜਿਹੜਾ ਆ ਉਹ ਆਪਣੇ ਆਪਣੇ ਭੈਣ ਭਰਾਵਾਂ ਦੇ ਕੰਮ ਆਉਣ ਦਾ ਹੁੰਦਾ ਆ, ਉਹਨਾਂ ਦਾ ਸਾਥ ਨਿਭਾਉਣ ਦਾ ਹੁੰਦਾ। ਸੋ ਆਓ ਰਲ ਮਿਲ ਕੇ ਅਸੀਂ ਉਹਨਾਂ ਦੇ ਕੰਮ ਆਈਏ, ਉਹਨਾਂ ਦੇ ਨਾਲ ਤੁਰੀਏ, ਤਾਂ ਕਿ ਉਹਨਾਂ ਦੇ ਲਈ ਕਿਸੇ ਰੂਪ ਦੇ ਵਿੱਚ ਵੀ ਅਸੀਂ ਕੰਮ ਆ ਜਾਈਏ, ਕਿਸੇ ਤਰ੍ਹਾਂ ਵੀ ਉਹਨਾਂ ਨੂੰ ਅਵੇਅਰ ਕਰੀਏ। ਕਈ ਲੋਕ ਜਿਹੜੇ ਅੜੀ ਕਰਕੇ ਬੈਠੇ ਆ ਵੀ ਘਰਾਂ ਦੇ ਵਿੱਚ ਹੀ ਰਹਿਣਾ ਆ, ਅਸੀਂ ਆਪਣੇ ਘਰਾਂ ਤੋਂ ਕਿਤੇ ਦੂਰ ਨਹੀਂ ਜਾਣਾ। ਅਸੀਂ ਠੀਕ ਘਰ ਜਿਹੜਾ ਨਾ ਬੜਾ ਬੜਾ ਸਾਰੀ ਉਮਰ ਦੀ ਪੂੰਜੀ ਘਰ 'ਤੇ ਲਾਈ ਹੁੰਦੀ ਆ, ਬੜੇ ਸੁਪਨੇ ਸਜਾਏ ਹੁੰਦੇ ਉਸ ਘਰ ਦੇ ਵਿੱਚ। ਸਹੀ ਆ ਵੀ ਉਹਨੂੰ ਛੱਡਿਆ ਨਹੀਂ ਜਾ ਸਕਦਾ, ਬਹੁਤ ਔਖਾ ਹੈ ਆਪਣੇ ਘਰ ਨੂੰ ਛੱਡਣਾ, ਪਰ ਸਭ ਤੋਂ ਜ਼ਰੂਰੀ ਸਾਡੇ ਲਈ ਆਪਣੀ ਜ਼ਿੰਦਗੀ ਨੂੰ ਬਚਾਉਣਾ। ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਬਚਾ ਲਿਆ, ਬੱਚਿਆਂ ਨੂੰ ਬਚਾ ਲਿਆ, ਆਪਣੇ ਪਰਿਵਾਰ ਨੂੰ ਬਚਾ ਲਿਆ, ਤਾਂ ਮਿਹਨਤ ਕਰਕੇ ਸਮਾਂ ਫੇਰ ਇਹ ਦੁਬਾਰਾ ਆ ਜਾਣਾ ਆ ਵੀ ਅਸੀਂ ਆਪਣੇ ਘਰ ਨੂੰ ਬਹੁਤ ਵਧੀਆ ਹੋ ਸਕਦਾ ਇਸ ਤੋਂ ਵੀ ਵਧੀਆ ਖੜ੍ਹਾ ਕਰ ਸਕੀਏ। ਸੋ ਜਿਹੜੇ ਜਿਹੜੇ ਭੈਣ ਭਰਾ ਫਸੇ ਨੇ ਮੁਸ਼ਕਿਲ ਹਾਲਾਤਾਂ ਦੇ ਵਿੱਚ, ਆਓ ਰਲ ਮਿਲ ਕੇ ਕਿਸੇ ਰੂਪ 'ਚ ਵੀ ਉਹਨਾਂ ਦੀ ਮਦਦ ਕਰੀਏ, ਕੋਈ ਦਾਣਾ ਪਾਣੀ ਪਹੁੰਚਾ ਕੇ, ਕੋਈ ਇਨਫੋਰਮੇਸ਼ਨ ਦੇ ਕੇ, ਕੋਈ ਜਿੱਥੇ ਨਹੀਂ ਵੀ ਪਹੁੰਚ ਰਿਹਾ, ਸਾਡਾ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ, ਪ੍ਰਸ਼ਾਸਨ ਨੂੰ ਅਪੀਲ ਕਰੀਏ ਵੀ ਹਰ ਇੱਕ ਤੱਕ ਪਹੁੰਚ ਕੀਤੀ ਜਾਵੇ। ਜਿੱਥੇ ਬਾਈ ਚਾਂਸ ਕੋਈ ਕਈ ਪਿੰਡ ਜਿਹੜੇ ਆ ਉੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ, ਉੱਥੇ ਵੀ ਪਹੁੰਚਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਵੇ। ਭੈਣ ਭਰਾਵਾਂ ਵੱਲੋਂ ਵੱਧ ਤੋਂ ਵੱਧ ਜੇ ਇਸ ਤਰ੍ਹਾਂ ਦਾ ਯੋਗਦਾਨ ਪਾਇਆ ਜਾਂਦਾ ਆ, ਖਾਣਾ ਦਾਣੀ ਖਾਣਾ ਦਾਣਾ ਪਹੁੰਚਾ ਕੇ ਜਾਂ ਕਿਸੇ ਵੀ ਹੋਰ ਰੂਪ ਦੇ ਵਿੱਚ ਜਿੰਨਾ ਵੀ ਯੋਗਦਾਨ ਬਣਦਾ ਆ ਉਹ ਸਾਨੂੰ ਪਾਉਣਾ ਚਾਹੀਦਾ ਆ, ਮਦਦ ਕਰਨੀ ਚਾਹੀਦੀ ਆ। ਅਤੇ ਇੱਕ ਆਓ ਸਾਰੇ ਰਲ ਕੇ ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਇਹ ਸਮਾਂ ਮੁਸ਼ਕਿਲ ਦੀ ਘੜੀ ਜਿਹੜੀ ਆ ਇਹ ਜਲਦੀ ਖਤਮ ਹੋਵੇ ਅਤੇ ਲੋਕ ਜਿਸ ਤਰ੍ਹਾਂ ਪਹਿਲੋਂ ਆਪਣੇ ਪਰਿਵਾਰਾਂ ਦੇ ਵਿੱਚ ਸੁਖੀ ਵੱਸਦੇ ਸੀ ਖੁਸ਼ੀਆਂ ਦੇ ਨਾਲ, ਉਸੇ ਤਰ੍ਹਾਂ ਹੀ ਰਹਿਣ। ਬੜਾ ਔਖਾ ਸਮਾਂ ਆ, ਇਸ ਮਾਰ ਦੇ ਵਿੱਚ ਆਏ ਅਠਾਸੀ ਦੇ ਹਾੜ੍ਹ ਹਜੇ ਭੁੱਲੇ ਨਹੀਂ ਅਤੇ ਉਹ ਲੋਕ ਹਜੇ ਤੱਕ ਸਟੈਂਡ ਹੁੰਦਿਆਂ ਉਹਨਾਂ ਨੂੰ ਇੰਨੇ ਸਾਲ ਲੱਗ ਗਏ। ਅਤੇ ਇਹ ਹੜ੍ਹਾਂ ਦੀ ਮਾਰ ਜਿਹੜੀ ਆ, ਇਹ ਜਿਸ ਤਰ੍ਹਾਂ ਫਸਲਾਂ ਤਬਾਹ ਕਰਤੀਆਂ, ਘਰ ਬਰਬਾਦ ਕਰ ਦਿੱਤੇ, ਮਾਲ ਡੰਗਰ ਬਰਬਾਦ ਹੋ ਗਿਆ, ਬੱਚੇ ਬਰ ਜਿਹੜੇ ਅੱਖਾਂ ਦੇ ਸਾਹਮਣੇ ਰੁੜ ਗਏ, ਪਰਿਵਾਰ ਖਤਮ ਹੋ ਗਏ, ਇਹ ਏਡੀ ਵੱਡੀ ਢਾਹ ਪੰਜਾਬ ਨੂੰ ਲੱਗੀ ਆ, ਪਤਾ ਨਹੀਂ ਇਹ ਕਦੋਂ ਪੂਰੀ ਹੋਣੀ ਆ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਇੱਥੇ ਹੀ ਬਸ ਰੋਕਾ ਲਾ ਦੇ, ਇੱਥੇ ਹੀ ਠੱਲ੍ਹ ਪਾ ਦੇ, ਤਾਂ ਕਿ ਲੋਕ ਆਪਣੇ ਘਰਾਂ ਦੇ ਵਿੱਚ ਸੁਖੀ ਵਸ ਸਕਣ ਅਤੇ ਹਿੰਮਤ ਬਖਸ਼ ਉਹਨਾਂ ਨੂੰ ਜਿਨ੍ਹਾਂ ਦੇ ਘਰ ਟੁੱਟ ਗਏ ਨੇ, ਜਿਨ੍ਹਾਂ ਦੇ ਪਸ਼ੂ ਮਾਲ ਡੰਗਰ ਰੁੜ੍ਹ ਗਏ ਨੇ, ਜਿਨ੍ਹਾਂ ਦੇ ਪਰਿਵਾਰ ਦੇ ਜੀਅ ਉਹਨਾਂ ਦੀਆਂ ਅੱਖਾਂ ਸਾਹਮਣੇ ਰੁੜ੍ਹ ਗਏ ਨੇ, ਉਹਨਾਂ ਦੇ ਅੱਗੇ ਮਿਹਰ ਭਰਿਆ ਹੱਥ ਰੱਖ ਤਾਂ ਕਿ ਉਹ ਆਪਣੀ ਜ਼ਿੰਦਗੀ 'ਚ ਸਟੈਂਡ ਹੋ ਕੇ ਦੁਬਾਰਾ ਆਪਣਾ ਸਭ ਕੁਛ ਬਣਾ ਸਕਣ। ਸੋ ਇੰਨਾ ਕਹਿੰਦੀ, ਇੰਨਾ ਕੁਛ ਕਹਿੰਦੀ ਹੋਈ ਆਪ ਸਭ ਦਾ ਧੰਨਵਾਦ ਕਰਦੀ ਹਾਂ ਵੀ ਇਸ ਤਰ੍ਹਾਂ ਅਸੀਂ ਸਾਰੇ ਅੱਗੇ ਆਈਏ ਅਤੇ ਇਹਨਾਂ ਹਾਲਾਤਾਂ ਦਾ ਮੁਕਾਬਲਾ ਕਰਨ ਵਾਸਤੇ ਸਾਰਿਆਂ ਨੂੰ ਪ੍ਰੇਰਿਤ ਕਰੀਏ ਅਤੇ ਆਪ ਵੀ ਉਹਨਾਂ ਦੇ ਕੰਮ ਆਈਏ। ਧੰਨਵਾਦ।